ਕੋਈ ਮਤਲਬ ਲੀਡਰ ਨਹੀਂ ਉਹਦੇ ਵਿੱਚ, ਕੋਈ ਵੀ ਆਗੂ ਨਹੀਂ ਆ। ਬੜੇ ਸੁਲਝੇ, ਸਿਆਣੇ ਤੇ ਸੂਝਵਾਨ ਜਿਹੜੇ ਆ, ਗੁਰੂ ਮਹਾਰਾਜ ਨਾਲ ਜਿਹੜੇ ਜੁੜੇ ਆ, ਜਿਹੜੇ ਪ੍ਰਮਾਤਮਾ ਦੇ ਨਾਲ ਜੁੜੇ ਆ, ਬਿਲਕੁਲ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਮੰਨ ਕੇ ਚੱਲਣ ਵਾਲੇ ਜਿਹੜੇ ਲੀਡਰ ਵਾ, ਉਹ ਜਿਹੜੇ ਵੀ ਇਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੀਏ। ਸਾਡੀ ਜਥੇਬੰਦੀ ਇਸ ਟਾਈਮ ਬਹੁਤ ਛੋਟੀ ਜਥੇਬੰਦੀ ਆ, ਸਭ ਤੋਂ ਮੇਰੇ ਖਿਆਲ ਨਾਲ ਛੋਟੀ। ਜਦੋਂ ਆ ਹੜ੍ਹ ਪੀੜਤਾਂ ਦਾ ਜਦੋਂ ਸਮਾਂ ਚੱਲਿਆ ਸੀ, ਆ ਜਦੋਂ ਆਏ ਆ ਪਾਣੀਆਂ ਦਾ, ਮਤਲਬ ਜਦੋਂ ਮਤਲਬ ਸਰਕਾਰ ਨੇ ਛੱਡੇ ਕਹਿ ਸਕਦੇ ਹਾਂ ਆਪਾਂ, ਇਹ ਕੋਈ ਕੁਦਰਤੀ ਮਾਰ ਨਹੀਂ ਆਪਾਂ ਇਹਨੂੰ ਕਹਿ ਸਕਦੇ ਹਾਂ। ਜਥੇਬੰਦੀ ਜਿਹੜੀ ਆ ਇਹ ਸਾਡੀ ਹੋਂਦ 'ਚ ਉਦੋਂ ਜਥੇਬੰਦੀ ਆਈ ਆ, ਕਿਉਂਕਿ ਸਭ ਤੋਂ ਛੋਟੀ ਉਮਰ ਦੀ ਜਥੇਬੰਦੀ ਆ। ਬਾਕੀ ਜਥੇਬੰਦੀਆਂ ਨੂੰ ਜੇ ਅਸੀਂ ਗੱਲ ਕਰੀਏ ਤੇ ਬੜੇ ਬੜੇ ਸਾਲ ਹੋ ਗਏ, ਵੀਹ ਵੀਹ, ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ ਸਾਲ ਵੀ ਹੋ ਗਏ ਆ। ਸਾਡੇ ਇੱਥੇ ਜਿਹੜੇ ਕੇਡਰ ਵਾ ਉੱਥੇ ਦੇ ਉੱਥੇ ਹੀ ਖੜੇ ਆ। ਅੱਜ ਨਵੀਂ ਜਥੇਬੰਦੀ ਚੱਲ ਕੇ ਤੇ ਤੇਰਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਉਹ ਜਥੇਬੰਦੀ ਦਾ ਜਿਹੜਾ ਪੂਰਾ ਪ੍ਰਭਾਵ ਜਿਹੜਾ ਜਥੇਬੰਦੀ ਦਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸੂਬੇ ਨਾਲ ਜਿਹੜੀਆਂ ਮੀਟਿੰਗਾਂ ਚੱਲ ਰਹੀਆਂ, ਉਹਨਾਂ ਮੀਟਿੰਗਾਂ ਦੇ ਵਿੱਚ ਇੱਕ ਵੱਡਾ ਜਿਹੜਾ ਇਕੱਠ ਵਾ ਉਹ ਕੀਤਾ ਜਾਊਗਾ। ਸ਼ਾਇਦ ਉਹ ਕਿੱਥੇ ਜਥੇਬੰਦੀ ਰੱਖਦੀ ਆ, ਕਿਹੜੇ ਕਿਹੜੇ ਜ਼ਿਲ੍ਹੇ 'ਚ ਲੀਕਦੀ ਆ, ਜਾਂ ਚੰਡੀਗੜ੍ਹ ਲੀਕਦੀ ਆ, ਜਾਂ ਇੱਥੇ ਕਿਤੇ ਕਿਸੇ ਜ਼ਿਲ੍ਹੇ 'ਚ ਲੀਕਦੀ ਆ, ਜਿੱਥੇ ਕੋਈ ਵੱਡਾ ਕੇਡਰ ਜਿਹੜਾ ਸਾਡਾ ਕੋਈ ਨਿਕਲ ਕੇ ਜਿਹੜਾ ਵਾ ਉਹ ਇਕੱਠਾ ਹੋ ਸਕੂਗਾ। ਤੇ ਉਸ ਦਿਨ ਜਿਹੜਾ ਵਾ ਉਸ ਦਿਨ ਜਿਹੜਾ ਜਥੇਬੰਦੀ ਦਾ ਵਾ ਉਹ ਪੂਰਨ ਤੌਰ ਤੇ ਜਿਹੜਾ ਜਥੇਬੰਦੀ ਦਾ ਆਗਾਜ਼ ਆ ਉਸ ਦਿਨ ਹੋਊਗਾ। ਇਸ ਟਾਈਮ ਸਿਰਫ ਸਾਡੀ ਜਥੇਬੰਦੀ ਦੇ ਸੂਬੇ ਦੇ ਵਿੱਚ ਦੋ ਹੀ ਆਗੂ ਜਿਹੜੇ ਆ ਉਹ ਚੁਣੇ ਆ, ਇੱਕ ਪ੍ਰਧਾਨ ਤੇ ਇੱਕ ਮੀਤ ਪ੍ਰਧਾਨ। ਉਸ ਤੋਂ ਬਾਅਦ ਜਿਹੜੀ ਆ ਇੱਕ ਵੱਡਾ ਇਕੱਠ ਕਰਕੇ ਜਿਹੜੀ ਚੋਣ ਹੋਊਗੀ, ਪੰਜ ਮੈਂਬਰੀ ਕਮੇਟੀ ਦੀ ਚੋਣ ਚੱਲ ਰਹੀ ਆ, ਉਹ ਉਹਦੇ ਉਹਦੇ ਸਿਰ ਤੇ ਜਿਹੜਾ ਜੋ ਵੀ ਅੱਜ ਜ਼ਮੀਨਾਂ ਜਿਹੜੀਆਂ ਸਾਡੇ ਸੂਬੇ ਵੱਲੋਂ ਪੱਧਰੀਆਂ ਕੀਤੀਆਂ ਜਾ ਰਹੀਆਂ ਵੱਖ-ਵੱਖ ਥਾਵਾਂ ਤੇ, ਫਿਰੋਜ਼ਪੁਰ ਹੋਇਆ, ਤਰਨਤਾਰਨ ਹੋਇਆ, ਇਹ ਅਜਨਾਲਾ ਹੋਇਆ, ਡੇਰਾ ਬਾਬਾ ਨਾਨਕ ਹੋਇਆ, ਜਿੱਥੇ ਜਿੱਥੇ ਵੀ ਮਤਲਬ ਜ਼ਮੀਨਾਂ ਦਾ ਜਿਹੜਾ ਨੁਕਸਾਨ ਹੋਇਆ ਵਾ, ਉੱਥੇ ਉੱਥੇ ਸਾਰੀਆਂ ਸਾਡੀ ਜਥੇਬੰਦੀ ਦੇ ਸਾਰੇ ਜਿੰਨੇ ਵੀ ਜ਼ਿਲ੍ਹੇ ਆ ਤਕਰੀਬਨ ਕਰਕੇ ਉਹ ਸਾਰੇ ਹੀ ਉਸ ਮਤਲਬ ਜ਼ਮੀਨਾਂ ਪੱਧਰੀਆਂ ਕਰਨ ਕਰਕੇ ਤੇ ਕਣਕ ਜਿਹੜੀ ਬੀਜ ਕੇ ਦੇਣ ਦਾ ਜਿਹੜਾ ਸਾਡੀ ਜਥੇਬੰਦੀ ਨੇ ਵਾਅਦਾ ਕੀਤਾ ਸੀ ਹੜ੍ਹਾਂ ਦੌਰਾਨ, ਬਾਅਦ ਕਰਕੇ ਤੇ ਫਿਰ ਜਿਹੜਾ ਅਗਲਾ ਜਿਹੜਾ ਜੋ ਵੀ ਡਿਸੀਜਨ ਵਾ ਕੀ ਲੈਂਦੀ ਜਥੇਬੰਦੀ, ਉਹ ਅਗਲਾ ਡਿਸੀਜਨ ਇਕੱਠ ਕਰਕੇ ਜਿਹੜਾ ਉਹ ਲਿਆ ਜਾਊਗਾ। ਤੇ ਦੂਸਰੀ ਗੱਲ ਇਹ ਆ ਵੀ ਸਾਡੇ ਜਿੰਨੇ ਵੀ ਆਗੂ ਆ, ਗੁਰਮੇਜ ਸਿੰਘ ਜੀ ਚੀਮਾ ਖੁੱਡੀ ਆ, ਇਹ ਸਾਡੇ ਬਲਾਕ ਦੇ ਪ੍ਰਧਾਨ ਵਾ, ਸਾਡੇ ਦਵਿੰਦਰ ਸਿੰਘ ਜੀ ਮੀਤ ਪ੍ਰਧਾਨ ਬੈਠੇ ਆ ਟਨੈਣੀਵਾਲ, ਪਿੱਛੇ ਤੋਂ ਲੈ ਕੇ ਹੁਣ ਤੱਕ ਅਸੀਂ ਜਿਹੜਾ ਆਸ਼ਵਾਸਨ ਤੁਹਾਨੂੰ ਦਵਾ ਕੇ ਇੱਥੇ ਜਾਵਾਂਗੇ, ਸਾਨੂੰ ਤਕਰੀਬਨ ਕਰਕੇ ਸਾਰਿਆਂ ਨੂੰ ਪਤਾ ਹੀ ਆ, ਪਰ ਜਿਹੜੀ ਅਸੀਂ ਗੱਲ ਇੱਥੇ ਕਰਕੇ ਕਰਨ ਆਏ ਆ ਤੁਹਾਡੇ ਨਾਲ, ਉਹ ਇਹ ਗੱਲ ਕਰਨ ਆਏ ਆ ਕਿ ਸੱਚੀ ਤੇ ਸੁੱਚੀ ਲੜਾਈ ਹੈ ਜਿਹੜੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੱਚੀ ਸੁੱਚੀ ਲੜਾਈ ਆ ਜਿਹੜੀ ਉਹ ਅਸੀਂ ਲੜਾਂਗੇ। ਦੂਜੀ ਲੜਾਈ ਜਿਹੜੀ ਆ ਨਾ ਤੇ ਸਾਡੇ ਬਲਾਕ ਦੇ ਪ੍ਰਧਾਨ ਆ, ਇਹਨਾਂ ਨੂੰ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਿਹਾ, ਬਾਕੀ ਜਿੰਨੇ ਵੀ ਪ੍ਰਧਾਨ ਆ ਉਹਨਾਂ ਵੀ ਇਹ ਮਹਾਰਾਜ ਦੀ ਹਜ਼ੂਰੀ, ਕਿਉਂਕਿ ਬਾਕੀ ਲੜਾਈਆਂ ਜਿਹੜੀਆਂ ਦੂਜੀਆਂ ਜਥੇਬੰਦੀਆਂ ਲੜਦੀਆਂ ਹੋਣਗੀਆਂ, ਪਰ ਸਾਡੀ ਜਿਹੜੀ ਲੜਾਈ ਆ ਉਹ ਹੱਕਾਂ ਤੇ ਰਹੂਗੀ। ਸਾਡੀ ਲੜਾਈ ਜਿਹੜੀ ਬਾਕੀ ਜਿਹੜਾ ਗੱਲ ਵਾ ਉਹ ਲਾਮਬੰਦ ਹੋਣ ਦੀ ਗੱਲ ਵਾ। ਆ ਗੁਰਮੇਜ ਸਿੰਘ ਜੀ ਚੀਮਾ ਖੁੱਡੀ ਸਾਡੇ ਨਾਲ ਆ, ਪ੍ਰਧਾਨ ਜੀ ਆ, ਸਾਰੇ ਬੈਠੇ ਆ। ਗੁਰਮੇਜ ਸਿੰਘ ਜੀ ਨੂੰ ਪਤਾ ਵੀ ਜਿੱਦਣ ਚੰਡੀਗੜ੍ਹੋਂ ਪੈਸੇ ਪਏ ਆ ਉਹ ਜਥੇਬੰਦਕ ਹੋ ਕੇ ਹੀ ਪਏ ਆ, ਨਹੀਂ ਤੇ ਗੁਰਮੇਜ ਸਿੰਘ ਹੋਣੀ ਸਰਪੰਚ ਵੀ ਹੀ, ਸਰਪੰਚਾਂ ਦੇ ਰਾਬਤੇ ਵੀ ਹੁੰਦੇ ਆ ਸਾਰਿਆਂ ਲੀਡਰਾਂ ਨਾਲ, ਤੇ ਚੰਗੇ ਪਿੰਡ ਦੇ ਸਰਪੰਚ ਹੀ ਉਹਨਾਂ ਦੇ ਰਾਬਤੇ ਵੀ ਲੀਡਰਾਂ ਨਾਲ ਹੈਗੇ ਸੀ, ਪਰ ਪੈਸੇ ਨਹੀਂ ਪਏ, ਦੋ ਸਾਲ ਗੇੜੇ ਮਾਰਦੇ ਰਹੇ। ਤੇ ਅੱਜ ਗੁਰਮੇਜ ਸਿੰਘ ਜੀ ਚੀਮਾ ਖੁੱਡੀ ਉਨਤਾਲੀ ਲੱਖ ਰੁਪਈਆ ਚੰਡੀਗੜ੍ਹੋਂ ਜਿਹੜਾ ਉਹ ਗੁਰਮੇਜ ਸਿੰਘ ਜੀ ਚੀਮਾ ਖੁੱਡੀ ਦਾ ਪਵਾ ਕੇ ਉੱਠੇ ਹੈਗੇ, ਨਹੀਂ ਤੇ ਕਿਹਾ ਸੀ ਵੀ ਇੱਥੇ ਬੈਠੇ ਰਹਿਣਾ ਵਾ, ਇੱਥੇ ਹੀ ਲੜਾਈ ਲੜਾਂਗੇ, ਨਹੀਂ ਤੇ ਇੱਥੋਂ ਜਾਵਾਂਗੇ ਨਹੀਂ। ਉਹ ਉਨਤਾਲੀ ਲੱਖ ਰੁਪਈਆ ਉੱਥੋਂ ਪਾਉਣ ਤੋਂ ਬਾਅਦ ਫੇਰ ਉੱਠੇ ਹੈਗੇ ਉੱਥੋਂ, ਨਹੀਂ ਤੇ ਅਸੀਂ ਉਹਨਾਂ ਚਿਰ ਉੱਠੇ ਨਹੀਂ। ਤੇ ਚਾਹ ਪਾਣੀ ਪਿਆਲ ਕੇ ਅਦਬ ਸਤਿਕਾਰ ਦੇ ਨਾਲ ਸਾਡੇ ਪੈਸੇ ਪਾ ਕੇ ਤੇ ਸਾਨੂੰ ਥੱਲੇ ਗੱਡੀਆਂ ਦੇ ਵਿੱਚ ਬਾਲ ਕੇ ਤੇ ਫੇਰ ਉਹ ਬੰਦੇ ਆਪਣੇ ਦਫ਼ਤਰਾਂ ਦੇ ਵਿੱਚ ਗਏ ਹੈਗੇ। ਦੇਖੋ ਇਹ ਇੱਜ਼ਤ ਸਤਿਕਾਰ ਜਿਹੜਾ ਹੈ ਇਹ ਜਥੇਬੰਦੀਆਂ ਦਾ ਇੱਜ਼ਤ ਸਤਿਕਾਰ ਆ, ਤੁਹਾਡੇ ਇਕੱਠ ਦਾ ਇੱਜ਼ਤ ਸਤਿਕਾਰ ਵਾ, ਨਹੀਂ ਤੇ ਗੇੜੇ ਜਿੰਨੇ ਮਰਜ਼ੀ ਏਜੰਟਾਂ ਨਾਲ ਮਾਰ ਲਓ, ਏਜੰਟ ਰੋਲ ਕੇ ਮਾਰ ਦਿੰਦੇ। ਉਸ ਤੋਂ ਬਾਅਦ ਜਿੱਦਣ ਗੁਰਮੇਜ ਸਿੰਘ ਚੀਮਾ ਖੁੱਡੀ ਫਿਰ ਉੱਥੇ ਜਿੱਦਣ ਆਪਣਾ ਮੋਰਚਾ ਲੱਗਦਾ ਐਮ ਐਲ ਏ ਦੇ ਘਰ ਦੇ ਗਾੜੀ, ਉਸ ਦਿਨ ਜਿਹੜਾ ਗੁਰਮੇਜ ਸਿੰਘ ਚੀਮਾ ਖੁੱਡੀ ਵੱਲੋਂ ਬੋਲਿਆ ਗਿਆ ਐਮ ਐਲ ਏ ਦੇ ਬਰਖਲਾਫ, ਉਹ ਦਿਲ ਦੀ ਭੜਾਸ ਸੀ ਜੀ ਇਹਨਾਂ ਦੇ ਦੀ, ਇਹਨਾਂ ਕੱਢੀ, ਇਹਨਾਂ ਆਪਣੇ ਦਿਲ ਦੀ ਭੜਾਸ ਕੱਢੀ। ਐਮ ਐਲ ਏ ਨੂੰ ਅਗਲੇ ਦਿਨ ਸਵੇਰੇ ਗੁਰਮੇਜ ਸਿੰਘ ਨੂੰ ਚੁੱਕ ਕੇ ਤੇ ਅੰਦਰ ਇੱਥੇ ਥਾਣੇ ਲੈਣ ਦਾ। ਉਸ ਦਿਨ ਅਸੀਂ ਉਸ ਦਿਨ ਵੀ ਉਹਨਾਂ ਨੂੰ ਕਿਹਾ ਹੈਗਾ ਐਸ ਐਚ ਓ ਨੂੰ, ਅਸੀਂ ਇਹ ਗੱਲ ਕੀਤੀ ਸੀ, ਐਸ ਐਚ ਓ ਸਾਹਿਬ ਇਹ ਬੰਦੇ ਜਥੇਬੰਦਕ ਬੰਦੇ ਆ, ਇਹ ਤੁਹਾਨੂੰ ਸੌਦਾ ਜਿਹੜਾ ਇਹ ਮਹਿੰਗਾ ਪੈ ਜਾਣਾ। ਗੁਰਮੇਜ ਸਿੰਘ ਨੂੰ ਜਿੱਦਾਂ ਇੱਜ਼ਤ ਸਤਿਕਾਰ ਨਾਲ ਲੈ ਕੇ ਆਏ ਆ, ਉਸੇ ਤਰ੍ਹਾਂ ਇੱਜ਼ਤ ਸਤਿਕਾਰ ਨਾਲ ਉਹਨਾਂ ਨੂੰ ਆਪਣੇ ਘਰ ਛੱਡ ਦਿਓ। ਪਰ ਫਿਰ ਵੀ ਆਨਾ ਕਾਨਾ ਕਰਦਿਆਂ ਸਵੇਰ ਦਾ ਲਿਆਂਦਾ ਤੇ ਬਾਰਾਂ ਵਜੇ ਤੱਕ ਕੋਈ ਐਸ ਐਚ ਓ ਸਾਹਿਬ ਨੇ ਕੋਈ ਉੱਥੇ ਸਾਨੂੰ ਨਿਆਂ ਨਹੀਂ ਦਿੱਤਾ। ਅਸੀਂ ਐਸ ਐਚ ਓ ਸਾਹਿਬ ਨੂੰ ਇਹ ਗੱਲ ਆਖੀ, ਐਸ ਐਚ ਓ ਸਾਹਿਬ ਜੇ ਤੁਹਾਡੇ ਮਨ ਦੇ ਵਿੱਚ ਕੋਈ ਭੁਲੇਖਾ ਵਾ ਤੇ ਉਹ ਡਿਪਟੀ ਨਵਾਂ ਆਇਆ ਸੀ ਟਾਂਡੇ, ਜਿਹਨੇ ਕੁਲਦੀਪ ਸਿੰਘ ਟਾਹਲੀ ਚੁੱਕਿਆ ਸੀਗਾ ਤੇ ਸੰਗਤ ਸੋਂ ਗਿਲਜੀਆਂ ਕਹਿੰਦਾ ਸੀ ਮੇਰੇ ਮੈਂ ਜਿੱਥੇ ਲੱਤ ਲਾਦਾ ਮੈਂ ਕਦੀ ਲੱਤ ਨਹੀਂ ਪੁੱਟੀ। ਤੇ ਉਹ ਉੱਥੇ ਜਾ ਕੇ ਡਿਪਟੀ ਨੂੰ ਪੁੱਛ ਲਿਓ, ਡਿਪਟੀ ਕਹਿੰਦਾ ਸੀ ਵੀ ਮੈਂ ਨਵਾਂ ਆਇਆ, ਸਿੱਧਾ ਡਿਪਟੀ ਡਾਇਰੈਕਟ ਭਰਤੀ ਹੋਇਆ, ਮੇਰੇ ਗਾੜੀ ਕੌਣ ਅੜਨ ਵਾਲਾ। ਚਾਰ ਪੰਜ ਦਿਨ ਲਗਾਤਾਰ ਉੱਥੇ ਸੰਘਰਸ਼ ਲੜਿਆ ਸੀ ਤੇ ਜਾ ਕੇ ਉੱਥੇ ਇਤਿਹਾਸ ਪੁੱਛ ਲਿਓ, ਅਸੀਂ ਉਹਨਾਂ ਸੰਘਰਸ਼ਾਂ ਚੋਂ ਨਿਕਲੇ ਆ। ਸਾਨੂੰ ਕਿਤੇ ਐ ਨਾ ਸਮਝਿਓ ਵੀ ਅਸੀਂ ਆਏ ਆ ਤੇ ਆਣ ਕੇ ਇੱਥੇ ਦਸ ਮਿੰਟ ਤੁਹਾਡੇ ਨਾਲ ਗੱਲ ਕਰਾਂਗੇ, ਗੱਲ ਕਰਕੇ ਡਿਪਟੀ ਸਾਹਿਬ, ਐਸਐਚਓ ਸਾਹਿਬ ਚੱਲ ਜਾਂਗੇ। ਸਾਡਾ ਇਤਿਹਾਸ ਵੇਖ ਲਓ, ਉੱਥੇ ਕਢਾ ਕੇ ਉੱਥੋਂ ਕੁਲਦੀਪ ਸਿੰਘ ਟਾਹਲੀ ਨੂੰ ਕਢਾ ਕੇ ਫਿਰ ਸਾਰੇ ਸ਼ਹਿਰ ਦੇ ਵਿੱਚ ਟਾਂਡੇ 'ਚ ਉਹਨੂੰ ਹਾਰ ਪਾ ਕੇ ਤੇ ਸੰਗਤ ਸਿੰਘ ਦੇ ਦਫ਼ਤਰ ਗਾੜੀ ਫੇਰ ਖੜ ਕੇ ਤੇ ਸੰਗਤ ਸਿੰਘ ਦੀ ਫੇਰ ਜਿਹੜੀ ਚਾਰ ਦਿਨ ਤੇ ਸੰਗਤ ਸਿੰਘ ਨੇ ਕਰਾਈ ਸੀਗੀ, ਉਹ ਤੋਂ ਬਾਅਦ ਸੰਗਤ ਸਿੰਘ ਗਿਲਜੀਆਂ ਦੀ ਜਿਹੜੀ ਦਫ਼ਤਰ ਗਾੜੀ ਜਾ ਕੇ ਕੁੱਤੇ ਖਾਣੀ ਕੀਤੀ ਉਹ ਵੱਖਰੀ। ਤੇ ਸਾਡੇ ਕੋਲ ਇਹ ਕੰਮ ਨਾ ਕਰਾਇਓ ਵੀ ਅਸੀਂ ਐਮਐਲਏ ਦੇ ਘਰ ਦੇ ਦਫ਼ਤਰ ਦੇ ਗਾੜੀ ਜਾਈਏ ਤੇ ਇਹਦੀ ਕੁੱਤੇ ਖਾਣੀ। ਪਰ ਉਹ ਐਸਐਚਓ ਨਹੀਂ ਮੰਨਿਆ, ਉਹਨੇ ਮੋਰਚਾ ਲਵਾਇਆ, ਥਾਣੇ ਗਾੜੀ ਮੋਰਚਾ ਚੱਲਿਆ। ਜਦੋਂ ਸ਼ਾਮਾਂ ਦੇ ਪੰਜ ਵਜੇ ਤੇ ਜਾਨ ਨਿਕਲੀ ਜਦੋਂ ਵੀ ਇਹ ਉੱਠਣ ਵਾਲੇ ਲੱਗਦੇ ਨਹੀਂ ਆ, ਇਹ ਤੇ ਸਬਰ ਨਾਲ ਬੈਠੇ ਆ ਤੇ ਜ਼ਬਰ ਦੇ ਉਲਟ ਬੈਠੇ ਆ, ਇਹਨਾਂ ਉੱਠਣਾ ਨਹੀਂ ਆ। ਤੇ ਫਿਰ ਪੰਜ ਵਜੇ ਗੁਰਮੇਜ ਸਿੰਘ ਨੂੰ ਅਦਬ ਸਤਿਕਾਰ ਦੇ ਨਾਲ ਲਿਆਣ ਕੇ ਤੇ ਸਾਡੇ ਜਿਹੜੇ ਲੱਗੇ ਮੋਰਚੇ ਦੇ ਵਿੱਚ ਅਦਬ ਸਤਿਕਾਰ ਨਾਲ ਇਹਨਾਂ ਦੀ ਇੱਜ਼ਤ ਨਾਲ ਜਿੱਦਾਂ ਲੈ ਕੇ ਆਏ ਸੀ ਉੱਦਾਂ ਲਿਆਣ ਕੇ ਸਾਨੂੰ ਉੱਥੇ ਦਿੱਤਾ ਤੇ ਫਿਰ ਹਾਰ ਪਾ ਕੇ ਤੇ ਫਿਰ ਕਰਾਇਆ ਸਾਡੇ ਕੋਲ ਕੀ, ਤਿੰਨ ਚਾਰ ਘੰਟੇ ਪੰਜ ਛੇ ਵਜੇ ਤੱਕ ਸਾਡੇ ਕੋਲ ਐਮਐਲਏ ਨੇ ਕੁੱਤੇ ਖਾਣੀ ਕਰਾਈ। ਅਸੀਂ ਜਿਹੜਾ ਕੰਮ ਨਹੀਂ ਕਰਨਾ ਚਾਹੁੰਦੇ, ਹਰੇਕ ਦਾ ਸਤਿਕਾਰ ਆਪਣਾ ਆਪਣਾ, ਪਰ ਅਸੀਂ ਜੇ ਪਹਿਲੋਂ ਦੱਸ ਦਿੰਨੇ ਆ ਵੀ ਜਿਹੜਾ ਸਤਿਕਾਰ ਕਰਾਉਂਦਾ ਵਾ ਜੀ ਸਦਕੇ ਕਰਾਂਗੇ। ਅਫਸਰ ਬਹੁਤ ਸਤਿਕਾਰਯੋਗ ਅਫਸਰ ਬੈਠੇ ਆ, ਐਸਐਸਪੀ ਸਾਹਿਬ ਬੈਠੇ ਆ, ਡਿਪਟੀ ਬੜੇ ਸਤਿਕਾਰਯੋਗ ਆ ਸਾਡੇ, ਹੋਰ ਸਾਡੇ ਤਹਿਸੀਲਦਾਰ ਅਹੁਦਿਆਂ ਤੇ ਜਿਹੜੇ ਅਫਸਰ ਆ ਬੜੇ ਸਤਿਕਾਰਯੋਗ ਅਫਸਰ ਆ, ਅਸੀਂ ਬਹੁਤ ਸਤਿਕਾਰ ਕਰਦੇ ਉਹਨਾਂ ਦਾ ਜਿਹੜੇ ਅਫਸਰ ਗਰੀਬਾਂ ਦੀ ਮਦਦ ਕਰਦੇ ਆ, ਮਜਲੂਮਾਂ ਦੀ। ਪਰ ਇਹਨਾਂ ਪੰਜ ਵਜੇ ਤੱਕ ਆਪਣੀ ਫੇਰ ਉਹ ਹੀ ਤੂੰ ਤੂੰ ਮੈਂ ਮੈਂ ਕਰਾ ਕੇ ਤੇ ਪੰਜ ਵਜੇ ਤੋਂ ਬਾਅਦ ਫੇਰ ਇੱਜ਼ਤ ਸਤਿਕਾਰ ਨਾਲ ਛੱਡ ਗਏ ਆ। ਅਸੀਂ ਤੁਹਾਨੂੰ ਇੱਥੇ ਆਸ਼ਵਾਸਨ ਇਹ ਦਵਾਉਂਦੇ ਆ ਸਾਰੇ ਭਰਾਵਾਂ ਨੂੰ ਕਿ ਅਸੀਂ ਜਿੱਥੇ ਖੜ੍ਹੇ ਆ ਉੱਥੇ ਖੜ੍ਹੇ ਆ ਤੇ ਸੱਚ ਲਈ ਖੜ੍ਹੇ ਆ, ਖੜਾਂਗੇ ਵੀ, ਅੜਾਂਗੇ ਵੀ, ਲੜਾਂਗੇ ਵੀ। ਤੇ ਸੋ ਇੰਨੀਆਂ ਮੇਰੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਯੁਕਤ ਰੂਪ 'ਚ ਇਕੱਠੇ ਹੋ ਜਾਈਏ ਤੇ ਗੁਰੂ ਸਾਹਿਬ ਮੰਨ ਜਾਂਦੇ ਆ, ਜਿਹੜੇ ਖੁਦ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਤੇ ਬਾਦਸ਼ਾਹ ਦੇ ਬਾਦਸ਼ਾਹ, ਅਫਸਰ ਤੇ ਕੱਖ ਨਹੀਂ। ਮੈਂ ਬੇਨਤੀ ਕਰੂੰ ਹਰਦੀਪ ਸਿੰਘ ਜੀ ਪਡੋਰੀ, ਉਹ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਅੱਜ ਸਾਰੇ ਕਿਸਾਨ ਭਰਾਓ, ਤੁਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੇ ਸੱਦੇ ਤੇ ਇੱਥੇ ਇਕੱਠੇ ਹੋਏ ਹੋ, ਜਿਹਦਾ ਮੇਨ ਮਕਸਦ ਕਿਸਾਨੀ ਨੂੰ ਇਕਜੁੱਟ ਕਰਨ ਦਾ ਤੇ ਜਿਹੜੇ ਕਿਸਾਨੀ ਦੀਆਂ ਮੰਗਾਂ ਵਾ, ਜਿਹੜੀ ਸਾਡੀ ਸਰਕਾਰਾਂ ਆਉਂਦੀਆਂ ਤੇ ਰਾਜ ਕਰਨ ਵੀ ਸਾਡੀ ਸੇਵਾ ਕਰਨ, ਪਰ ਸਾਡੀ ਦੋਵਾਂ ਥਾਂ ਨਾਲ ਲੁੱਟ ਖਸੁੱਟ ਕਰਦੀਆਂ।
ਉਹਨਾਂ ਤੋਂ ਲੁੱਟ ਖਸੁੱਟ ਬਚਣ ਦੇ ਵਾਸਤੇ ਅਸੀਂ ਆਪਣੀ ਜਥੇਬੰਦੀ ਸਾਡੀ ਜਿਹੜੀ ਬੜੀ ਜ਼ਰੂਰੀ ਆ। ਜਥੇਬੰਦੀ ਤੋਂ ਬਗੈਰ ਜਿਹੜਾ ਵਾ ਸਾਡਾ ਕਿਸਾਨੀ ਦਾ ਧੰਦਾ ਜਿਹੜਾ ਵਾ, ਜੋ ਆਹ ਯੁੱਗ ਚੱਲਣ ਡਿਆ, ਇਸ ਯੁੱਗ ਦੇ ਵਿੱਚ ਬਹੁਤਾ ਫਾਇਦੇਮੰਦ ਨਹੀਂ ਗਾ, ਕਿਉਂਕਿ ਆੜ੍ਹਤੀਏ ਜਿਹੜੇ ਹੈ ਤੇ ਸਾਡੇ ਭਰਾ ਹੀ ਆ, ਪਰ ਵੱਡੀ ਮੱਛੀ ਸੌਰੀ ਉਹ ਨਿੱਕੀ ਮੱਛੀ ਨੂੰ ਖਾ ਜਾਂਦੀ ਆ, ਉਹ ਸਿਸਟਮ ਚੱਲਣ ਡਿਆ। ਅਤੇ ਜਥੇਬੰਦੀ ਹੋਣਾ ਇਸ ਯੁੱਗ ਦੇ ਵਿੱਚ, ਇਸ ਸਮੇਂ ਦੇ ਵਿੱਚ ਜਥੇਬੰਦਕ ਹੋਣਾ ਬੜਾ ਜ਼ਰੂਰੀ ਆ। ਜਥੇਬੰਦੀਆਂ ਵੇਖੋ ਤੁਸੀਂ ਸਾਡੇ ਨਾਲੋਂ ਸਿਆਣੇ ਜੇ, ਜਥੇਬੰਦੀਆਂ ਪੰਜਾਬ ਦੇ ਵਿੱਚ ਬਹੁਤ ਚੱਲਣ ਡੀਆਂ ਇਸ ਵੇਲੇ, ਲਗਭਗ ਪੈਂਤੀ ਤੋਂ ਲੈ ਕੇ ਚਾਲੀ ਜਥੇਬੰਦੀਆਂ ਪੰਜਾਬ ਦੇ ਵਿੱਚ ਚੱਲ ਰਹੀਆਂ ਅਤੇ ਹਰ ਇੱਕ ਜਥੇਬੰਦੀ ਦਾ ਆਪੋ ਆਪਣਾ ਏਜੰਡਾ। ਕਈ ਜਥੇਬੰਦੀਆਂ ਪੋਲੀਟੀਕਲ ਵੀ ਨਾਲ ਏਜੰਡਾ ਲੈ ਕੇ ਚੱਲਦੀਆਂ ਵਾ, ਕਈ ਜਥੇਬੰਦੀਆਂ ਨਰੋਲ ਜਿਹੜੀਆਂ ਵਾ ਉਹ ਕਿਸਾਨੀ ਦੀ ਗੱਲ ਕਰਦੀਆਂ ਵਾ। ਪਰ ਇਹ ਜਿਹੜੀ ਸਾਡੀ ਜਥੇਬੰਦੀ ਹੈ, ਇਹ ਸਾਂਝੇ ਤੌਰ 'ਤੇ ਪੋਲੀਟੀਕਲ ਨੂੰ ਵੀ ਉਨੀ ਚੀਜ਼ ਮੰਨਦੀ ਆ ਅਤੇ ਜਿਹੜੀ ਕਿਸਾਨੀ ਨੂੰ ਵੀ ਉਨੀ ਮੰਨਦੀ ਆ, ਕਿਉਂਕਿ ਜਿਹੜੀ ਸਰਕਾਰਾਂ ਦਾ ਕਸੂਰ ਆ ਨਾ ਜਿੱਥੇ ਤੱਕ ਪਹੁੰਚ ਗਿਆ ਵਾ, ਕਿਉਂਕਿ ਕਿਸ ਸਰਕਾਰਾਂ ਜਿਹੜੀਆਂ ਸਾਡੀ ਇੰਨੀ ਕੁ ਲੁੱਟ ਕਰਨ ਡਈਆਂ ਵਾ ਵੀ ਜਿਹੜੀ ਹੱਦੋਂ ਪਰੇ ਦੀ ਗੱਲ ਵਾ। ਅੱਗੇ ਟਾਟੇ ਬਿਰਲੇ ਉਹ ਸਾਡੀ ਲੁੱਟ ਕਰਦੇ ਸੀ, ਹੁਣ ਅੰਬਾਨੀ ਅਡਾਨੀ ਪਤਾ ਨਹੀਂ ਇੱਥੇ ਮੇਰੇ ਹਿਸਾਬ ਨਾਲ ਸੌ ਤੋਂ ਉੱਪਰ ਘਰਾਣਾ ਵਾ ਪੰਜਾਬ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ, ਜਿਹੜਾ ਸਾਡੇ ਉੱਤੇ ਸਤੜੀ ਲੈ ਕੇ ਅਤੇ ਉਹ ਉਹਨੇ ਸਾਨੂੰ ਨਾ ਬੁੱਕਲ ਵਿੱਚ ਲੈ ਕੇ ਬੈਠਾ। ਸੋ ਕਿਸਾਨ ਭਰਾਓ, ਸਾਡੀ ਆਬਾਦੀ ਇੱਥੇ ਜਿਹੜੀ ਸਾਢੇ ਤਿੰਨ ਕਰੋੜ, ਤਿੰਨ ਕਰੋੜ ਦੇ ਲਗਭਗ ਆਬਾਦੀ ਆ।
ਸਕੱਤਰ ਗੁਰਪ੍ਰੀਤ ਸਿੰਘ ਰਾਜਾ, ਮੀਤ ਪ੍ਰਧਾਨ ਸਤਨਾਮ ਸਿੰਘ, ਖਜ਼ਾਨਚੀ ਰੇਸ਼ਮ ਸਿੰਘ, ਪ੍ਰੈਸ ਸਕੱਤਰ ਤਰਲੋਕ ਸਿੰਘ, ਮੈਂਬਰ ਇਕਬਾਲ ਸਿੰਘ, ਬਾਕੀ ਮੈਂਬਰ ਭੁਪਿੰਦਰ ਸਿੰਘ, ਗੁਰਜੀਤ ਸਿੰਘ, ਚਰਨਜੀਤ ਸਿੰਘ, ਮਨਜੀਤ ਸਿੰਘ, ਪਰਮਜੀਤ ਸਿੰਘ ਤੇ ਸੁਰਿੰਦਰ ਸਿੰਘ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਆ ਮੇਰੇ
ਕਰੋ ਗਾਂਹ।
ਆਓ ਦਵਿੰਦਰ ਸਿੰਘ ਜੀ, ਬਾਪੂ ਮੁਖਤਾਰ ਜ਼ਿਲ੍ਹੇ ਦਾ ਆ ਜਾ।
ਚਲੋ ਬਈ।
ਫੇਰ ਗੁ- ਫੇਰ ਗੁੱਸਾ ਕਰ ਲੋਗੇ।
ਨਾ ਨਾ ਨਾ।
ਏਦਾਂ ਨਾ ਕਰਿਆ ਕਰੋ ਯਾਰ, ਹੱਥ ਗੱਲ ਵਾ, ਪਛਾਣ ਭੱਜਣਾ ਕਿੱਡੀ ਦੂਰ ਲੜਾਈ ਲੜਨੀ ਫੜ।
ਇੱਕ ਫੋਟੋ ਲਾ ਲਿਓ।
ਥੋੜਾ ਬਾਹਰ।
ਆਓ ਸਾਰੇ ਇੱਧਰ ਨੂੰ ਬਿੱਲੇ, ਆਓ ਸਾਰੇ। ਹੋਰ ਕੋਈ ਰਹਿ ਗਿਆ ਮੈਂਬਰ ਜਿਹੜੇ ਛੁੱਟੇ ਆ?
ਨਹੀਂ, ਮੈਂ ਆਪੇ ਕੰਮ ਨਹੀਂ ਆਵੇ।
ਸਰਪੰਚ ਜੀ ਆਓ ਫਿਰ।